ਵੋਟਾਂ ਲੈਣਾ ਚਾਹੁੰਦੇ ਨੇ ਉਹ। ਬਾਕੀ ਸਰ ਕੋਈ ਵੀ ਇਹ ਜਿਹੜੀ ਬੀਜੇਪੀ ਸਰਕਾਰ ਹੈ ਜਾਂ ਹੋਰ ਵੀ, ਮੈਂ ਕਹੂੰਗਾ ਧਰਮ ਦਾ ਸਹਾਰਾ ਲਿਆ ਜਾ ਰਿਹਾ, ਧਰਮ ਦੀ ਆੜ ਲਈ ਜਾ ਰਹੀ ਹੈ ਅਤੇ ਜੋ ਕਿ ਠੀਕ ਨਹੀਂ। ਐਜੂਕੇਸ਼ਨ ਜਾਂ ਜਿਹੜੇ ਹੋਰ ਮੁੱਦੇ ਨੇ ਉਹਨਾਂ ਨੂੰ ਅੱਗੇ ਨਹੀਂ ਲਿਆਇਆ ਜਾ ਰਿਹਾ।
ਕਿ ਜਿਵੇਂ ਲੀਡਰਸ਼ਿਪ ਆ, ਜਿਹੜੇ ਲੀਡਰ ਦੇ ਵਰਡ ਦੀ ਐਟੀਮੋਲੋਜੀ ਵੱਲ ਹੀ ਵੇਖੀਏ ਕਿ ਪੋਜ਼ੀਟਿਵ ਸੈਂਸ ਆ, ਅਤੇ ਸਾਡੇ ਇਹ ਕਹਿਣ ਲੱਗਿਆਂ ਦਿਲ ਦੁਖਦਾ ਕਿ ਜੋ ਸਾਡੇ ਹੁਣ ਆਹ ਪੋਲੀਟਿਕਸ ਕਿਸ ਕਿਸਮ ਦੀ ਚੱਲ ਰਹੀ ਆ ਕਿ ਲੀਡਰਸ਼ਿਪ ਨੂੰ, ਪੋਲੀਟਿਕਸ ਨੂੰ ਇੱਕ ਨੈਗੇਟਿਵ ਸੈਂਸ ਦੇ ਵਿੱਚ ਜਨਸਧਾਰਨ ਵੱਲੋਂ ਲਿਆ ਜਾ ਰਿਹਾ। ਅਤੇ ਇਹਦਾ ਸਭ ਤੋਂ ਵੱਡਾ ਜਿਹੜਾ ਪ੍ਰਭਾਵ ਆ ਉਹ ਦੇਖਣ ਨੂੰ ਮਿਲਦਾ ਪ੍ਰਵਾਸ 'ਤੇ। ਕਿੰਨੇ ਜ਼ਿਆਦਾ ਜਿਹੜੇ ਹੈਗੇ ਸਾਡੇ ਨੌਜਵਾਨ ਆ, ਸਾਡੇ ਜਿਹੜੇ ਵੈਲ ਟ੍ਰੇਨਡ ਜਿਹੜੇ ਹੈਗੇ ਆ, ਸਾਰੀ ਯੂਥ ਜਿਹੜੀ ਆ ਉਹ ਬਾਹਰ ਜਾਈ ਜਾ ਰਹੀ ਆ ਅਤੇ ਉਹਨਾਂ ਨੂੰ ਇਸ ਪ੍ਰਵਾਸ ਕਿਉਂ ਕਰਨਾ ਪੈ ਰਿਹਾ? ਔਖੇ ਹੋ ਕੇ ਕਰਜ਼ੇ ਲੈ ਕੇ, ਜ਼ਮੀਨਾਂ ਵੇਚ ਕੇ ਉਹ ਕਿਉਂ ਜਾ ਰਹੇ ਆ? ਇਸ ਪੱਖੋਂ ਵੀ ਜਿਹੜੇ ਵਾ ਸਾਡੇ ਪੋਲੀਟੀਸ਼ੀਅਨਸ ਨੂੰ ਸੋਚਣਾ ਚਾਹੀਦਾ। ਕਿੰਨੇ ਜ਼ਿਆਦਾ ਜਿਹੜੇ ਹੈਗੇ ਸਾਡੇ ਨੌਜਵਾਨ ਆ, ਸਾਡੇ ਜਿਹੜੇ ਵੈਲ ਟ੍ਰੇਨਡ ਜਿਹੜੇ ਹੈਗੇ ਆ, ਸਾਰੀ ਯੂਥ ਜਿਹੜੀ ਆ ਉਹ ਬਾਹਰ ਜਾਈ ਜਾ ਰਹੀ ਆ ਅਤੇ ਉਹਨਾਂ ਨੂੰ ਇਸ ਪ੍ਰਵਾਸ ਕਿਉਂ ਕਰਨਾ ਪੈ ਰਿਹਾ? ਔਖੇ ਹੋ ਕੇ ਕਰਜ਼ੇ ਲੈ ਕੇ, ਜ਼ਮੀਨਾਂ ਵੇਚ ਕੇ ਉਹ ਕਿਉਂ ਜਾ ਰਹੇ ਆ? ਇਸ ਪੱਖੋਂ ਵੀ ਜਿਹੜੇ ਵਾ ਸਾਡੇ ਪੋਲੀਟੀਸ਼ੀਅਨਸ ਨੂੰ ਸੋਚਣਾ ਚਾਹੀਦਾ ਕਿ ਜੋ ਦਮ ਰੱਖਦੇ ਆ, ਉਹ ਕਹਿੰਦੇ ਆ ਕਿ ਅਸੀਂ ਬੈਟਰਮੈਂਟ ਲਈ ਕਰ ਰਹੇ ਹਾਂ, ਤਾਂ ਸਾਡੀ ਯੂਥ ਜਿਹੜੀ ਆ ਪੰਜਾਬ ਨੂੰ ਕਿਨਾਰਾ ਕਰਕੇ ਉਹ ਬਾਹਰ ਜਾਣ ਦੇ ਬਾਰੇ ਕਿਉਂ ਸੋਚ ਰਹੀ ਹੈ?
ਵਿੱਚ ਸਿਰਫ ਚਿਹਰੇ ਹੀ ਬਦਲਦੇ ਨੇ, ਬਾਕੀ ਸਭ ਕੁਝ ਉਹੀ ਰਹਿੰਦਾ ਵਾ। ਜਦ ਆ ਪੰਜਾਬ ਕੀ ਓਵਰਆਲ ਭਾਰਤ ਦੇ ਵਿੱਚ ਨਾ ਜਿਹੜੀ ਵੀ ਕੋਈ ਨੀਤੀ ਲਾਗੂ ਹੁੰਦੀ ਆ, ਉਹ ਜ- ਜ਼ਰੂਰਤਮੰਦ ਤੱਕ ਨਹੀਂ ਪਹੁੰਚ ਪਾ ਰਹੀ। ਕਿੰਨੇ ਹਜ਼ ਕਿੰਨੇ ਕਰੋੜ ਲੋਕਾਂ ਨੂੰ ਫ੍ਰੀ ਦਿੱਤਾ ਜਾ ਰਿਹਾ। ਇੱਕ ਤਾਂ ਇਹ ਕਲਚਰ ਸਰ ਖਤਮ ਕਰਨ ਦੀ ਜ਼ਰੂਰਤ ਹੈ, ਕਿਉਂਕਿ ਜਿੰਨੀ ਦੇਰ ਤੱਕ, ਕਿਉਂਕਿ ਇਹ ਨਾਜਾਇਜ਼ ਲੋਕਾਂ ਤੱਕ ਪਹੁੰਚ ਰਿਹਾ, ਜਿਨ੍ਹਾਂ ਨੂੰ ਜ਼ਰੂਰਤ ਹੈ, ਜ਼ਰੂਰਤ।
ਦੇਸ਼ ਦੇ ਵਿੱਚ ਲੋਕ ਸਭਾ ਚੁਣਾਵਾਂ ਦੀ ਤਿਆਰੀਆਂ ਦੇ ਵਿੱਚ ਸਾਰੀ ਪਾਰਟੀਆਂ ਜੁਟੀਆਂ, ਲੇਕਿਨ ਇਸ ਵਾਰੀ ਕੀ ਜਿਹੜੇ ਨਤੀਜੇ ਸਾਹਮਣੇ ਆਉਣਗੇ? ਸਾਡੇ ਨਾਲ ਇੱਕ ਕਾਲਜ ਦੇ ਸਟੂਡੈਂਟ ਮੌਜੂਦ ਹੈ, ਅਸੀਂ ਉਹਨਾਂ ਕੋਲ ਜਾਣਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਜਦੋਂ ਵੀ ਲੋਕ ਸਭਾ ਚੁਣਾਵ ਹੋਣ ਜਾਂ ਫਿਰ ਵਿਧਾਨ ਸਭਾ ਚੁਣਾਵ, ਜਿਹੜੇ ਯੁਵਾ ਹੁੰਦੇ ਆ ਉਹਨਾਂ ਨੂੰ ਸਭ ਤੋਂ ਜ਼ਿਆਦਾ ਜਿਹੜੀ ਆਸ਼ਾਵਾਂ ਸਰਕਾਰਾਂ ਤੋਂ ਹੁੰਦੀਆਂ। ਸੋ ਸਾਡੇ ਨਾਲ ਸਟੂਡੈਂਟ ਮੌਜੂਦ ਹੈ। ਇਸ ਵਾਰੀ ਲੋਕ ਸਭਾ ਇਲੈਕਸ਼ਨਾਂ 'ਚ ਕੀ ਦੇਖਦੇ ਹੋ, ਕੀ ਹੋਣਾ ਚਾਹੀਦਾ, ਕੌਣ ਆਉਣਾ ਚਾਹੀਦਾ ਪ੍ਰਧਾਨ ਮੰਤਰੀ ਦੇ ਤੌਰ 'ਤੇ ਜਿਹੜਾ ਸਭ ਦੇ ਬਾਰੇ ਸੋਚੇ, ਦੇਸ਼ ਦੇ ਵਿਕਾਸ ਬਾਰੇ ਸੋਚੇ?
ਦੇਸ਼ ਦੇ ਵਿਕਾਸ ਬਾਰੇ ਜਿਹੜਾ ਇਨਸਾਨ ਸੋਚੇ, ਬੱਚਿਆਂ ਦੇ ਲਈ ਸਭ ਤੋਂ ਵੱਡੀ ਗੱਲ ਕਿ ਬੱਚਿਆਂ ਦੇ ਲਈ ਐਜੂਕੇਸ਼ਨ ਨੂੰ ਲੈ ਕੇ, ਹੈਲਥ ਨੂੰ ਲੈ ਕੇ ਜਿਹੜਾ ਇਨਸਾਨ ਕਾਫੀ ਜ਼ਿਆਦਾ ਸੀਰੀਅਸ ਹੋਏ, ਮੈਨੂੰ ਤਾਂ ਲੱਗਦਾ ਉਵੇਂ ਦਾ ਇਨਸਾਨ ਹੀ ਅੱਗੇ ਆਉਣਾ ਚਾਹੀਦਾ ਹੈ ਤਾਂ ਕਿ ਦੇਸ਼ ਦੀ ਤਰੱਕੀ ਹੋ ਸਕੇ ਅਤੇ ਨਾਲੇ ਵੱਧ ਤੋਂ ਵੱਧ ਇੰਟਰਨੈਸ਼ਨਲ ਰਿਲੇਸ਼ਨਸ ਵੀ ਕਾਫੀ ਮੇਨਟੇਨ ਕੀਤੇ ਜਾਣ ਉਹਦੇ ਨਾਲ, ਅਤੇ ਇਸ ਕਰਕੇ ਉਵੇਂ ਦਾ ਹੀ ਕੁਛ ਮਤਲਬ।
ਕੀ ਲੱਗਦਾ ਸਭ ਤੋਂ ਪਹਿਲਾਂ ਜ਼ਰੂਰੀ ਜਿਹੜਾ ਪਹਿਲ ਦੇ ਆਧਾਰ 'ਤੇ ਕਿਹੜਾ ਕੰਮ ਕੀਤਾ ਜਾਣਾ ਚਾਹੀਦਾ ਵਾ?
ਪਹਿਲ ਦੇ ਅਧਾ ਆਧਾਰ 'ਤੇ ਤਾਂ ਮੈਨੂੰ ਲੱਗਦਾ ਹੈਲਥ ਸੈਕਟਰ ਦੇ ਵਿੱਚ ਕਾਫੀ ਇੰਪਰੂਵਮੈਂਟ ਹੋਣੀ ਚਾਹੀਦੀ ਹੈ, because ਹਜੇ ਵੀ ਕੁਛ ਐਵੇਂ ਦੇ ਹੋਸਪਿਟਲਸ ਨੇ ਜਾਂ ਫਿਰ ਕਹਿ ਸਕਦੇ ਤੇ ਇਲਾਜ ਇੰਨਾ ਨਹੀਂ ਬ ਮਿਲ ਪਾ ਰਿਹਾ। ਸੋ ਕਿਉਂਕਿ ਡਿਜ਼ੀਜ਼ ਵੀ ਬਹੁਤ ਵੱਧਦੀਆਂ ਜਾ ਰਹੀਆਂ, ਪ੍ਰੋਬਲਮਸ ਕਾਫੀ ਜ਼ਿਆਦਾ ਹੋ ਰਹੀਆਂ, ਤਾਂ ਉਹਦੇ ਕਰਕੇ ਮੈਨੂੰ ਲੱਗਦਾ ਕਿ ਹੈਲਥ ਸੈਕਟਰ ਦੇ ਵਿੱਚ ਔਰ ਐਜੂਕੇਸ਼ਨ ਸੈਕਟਰ ਮੋਸਟਲੀ ਇਹਨਾਂ 'ਚ ਹੋਣੀਆਂ ਚਾਹੀਦੀਆਂ।
ਇੰਡੀਆ ਗੱਠਜੋੜ ਬਹੁਤ ਵੱਡਾ ਗੱਠਜੋੜ ਹੋਇਆ ਹੈ, ਉਸ ਨੂੰ ਕਿਵੇਂ ਦੇਖਦੇ ਹੋ? ਸਾਰੀ ਪਾਰਟੀਆਂ ਮਿਲ ਕੇ ਇੱਕ ਬੀਜੇਪੀ ਦੇ ਮੁਕਾਬਲੇ ਦੇ ਲਈ ਖੜੀ ਹੋ ਰਹੀਆਂ।
ਫਿਫਟੀ ਫਿਫਟੀ ਹੈ।
ਹੂੰ
ਇੰਡੀਆ ਵੀ ਹੋ ਸਕਦੀ ਹੈ, ਬੀ ਜੇ ਪੀ ਵੀ ਹੋ ਸਕਦੀ, ਕਿਉਂਕਿ ਜਿਵੇਂ ਇੰਡੀਆ ਦੀ ਸਭ ਤੋਂ ਵੱਡੀ ਸਟੇਟ ਹੈਗੀ ਆ ਯੂ ਪੀ, ਉੱਤਰ ਪ੍ਰਦੇਸ਼, ਉਹਦੇ ਵਿੱਚ ਬੀ ਜੇ ਪੀ ਦੀ ਗਵਰਮੈਂਟ ਹੈ। ਬੀ ਜੇ ਪੀ ਦੀਆਂ ਮੋਸਟਲੀ ਉੱਥੇ ਉੱਤਰ ਪ੍ਰਦੇਸ਼ 'ਚ ਹੀ ਸੀਟਸ ਹੁੰਦੀਆਂ ਅਤੇ ਇਹ ਫਿਫਟੀ ਫਿਫਟੀ ਆ। ਅਗਰ ਤਾਂ ਗੱਠਜੋੜ ਹੋ ਗਿਆ ਅਤੇ ਇਕੁਅਲ ਸੀਟਸ ਹੋ ਜਾਣ ਤਾਂ ਫਿਫਟੀ ਫਿਫਟੀ ਮੁਕਾਬਲਾ ਹੋਏਗਾ ਉਹਨਾਂ 'ਚ।
ਜਿਹੜੇ ਪਿਛਲੇ ਦਿਨੀ ਵਿਧਾਨ ਸਭਾ ਚੁਣਾਵ ਹੋਏ ਸੀ, ਉਸ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਦੀ ਬੜੀ ਬੁਰੇ ਤਰੀਕੇ ਨਾਲ ਹਾਰ ਹੋਈ ਸੀ, ਕੀ ਲੱਗਦਾ ਕਿ ਉਸ ਦਾ ਅਸਰ ਇਸ ਲੋਕ ਸਭਾ ਚੁਣਾਵਾਂ 'ਚ ਦੇਖਣ ਨੂੰ ਮਿਲ ਸਕਦਾ?
ਹਾਂ, ਜ਼ਰੂਰ। ਮੈਨੂੰ ਇਵੇਂ ਲੱਗਦਾ ਕਿ ਦਿੱਲੀ 'ਚ ਆਮ ਆਦਮੀ ਪਾਰਟੀ ਨਹੀਂ ਬਣ ਪਾਏਗੀ ਇਸ ਵਾਰ, ਜਿਵੇਂ ਦੇ ਉਹਨਾਂ ਦੇ ਹਾਲਾਤ ਹੈਗੇ ਆ ਅਤੇ ਕੇਜਰੀਵਾਲ ਦੇ ਈ ਡੀ ਦੇ ਸੰਮਨ ਵਗੈਰਾ ਆਏ ਹੋਏ ਆ, ਉਸ ਦੇ ਅਕੋਰਡਿੰਗ ਆਮ ਆਦਮੀ ਪਾਰਟੀ ਨਹੀਂ ਬਣ ਸਕਦੀ।
ਹੂੰ ਪੰਜਾਬ ਪੰਜਾਬ ਦੇ ਵਿੱਚ ਕਿਵੇਂ ਦੇਖਦੇ ਹੋ ਆਮ ਆਦਮੀ ਪਾਰਟੀ ਨੂੰ, ਤੇ ਨਾਲ ਹੀ ਜਿਹੜੇ ਆਮ ਆਦਮੀ ਪਾਰਟੀ ਦੁਆਰਾ ਕੰਮ ਕੀਤੇ ਗਏ, ਕੀ ਲੱਗਦਾ ਕਿ ਪੰਜਾਬ ਦੇ ਵਿੱਚ ਜਿਹੜੀ ਸੀਟਾਂ ਨੂੰ ਹਥਿਆਣ ਦੇ ਵਿੱਚ ਕਾਮਯਾਬ ਰਹਿਣਗੇ?
ਪੰਜਾਬ 'ਚ ਵੀ ਨਹੀਂ, ਨਹੀਂ ਇਸ ਵਾਰ ਨਹੀਂ ਆਮ ਆਦਮੀ ਪਾਰਟੀ ਹੋ ਸਕਦਾ ਬਣੇਗੀ। ਬਾਕੀ ਇੱਕ ਉਹਨਾਂ ਨੇ ਕੰਮ ਵਧੀਆ ਕੀਤਾ ਕਿ ਇਲੈਕਟ੍ਰੀਸਿਟੀ ਦਾ ਜਿਹੜਾ ਇਲੈਕਟ੍ਰੀਸਿਟੀ ਫਰੀ ਕੀਤੀ ਹੋਈ ਆ, ਉਹ ਤਾਂ ਚਲੋ ਦਿੱਲੀ 'ਚ ਵੀ ਕੀਤੀ ਹੋਈ ਆ, ਅਤੇ ਪੰਜਾਬ 'ਚ ਇਸ ਵਾਰ ਆਮ ਆਦਮੀ ਪਾਰਟੀ ਨਹੀਂ, ਅਕਾਲੀ ਦਲ ਹੋ ਸਕਦੀ ਹੈ ਪੰਜਾਬ 'ਚ।
ਹੂੰ ਅਕਾਲੀ ਦਲ ਦਾ ਬੀਐਸਪੀ ਨਾਲ ਗੱਠਜੋੜ ਟੁੱਟਿਆ ਹੋਇਆ, ਕੀ ਨੁਕਸਾਨ ਮਿਲ ਸਕਦਾ ਵਾ?
ਨਹੀਂ, ਬਿਲਕੁਲ ਨਹੀਂ। ਬੀ ਐਸ ਪੀ ਨੂੰ ਤਾਂ ਪੰਜਾਬ 'ਚ ਕੋਈ ਵੋਟ ਹੀ ਨਹੀਂ ਪਾਉਂਦਾ। ਅਕਾਲੀ ਦਲ, ਬੀ ਜੇ ਪੀ ਜਾਂ ਕਾਂਗਰਸ ਹੀ ਹੈ ਜਾਂ ਆਪ।
ਸਭ ਤੋਂ ਵੱਡਾ ਗੱਠਜੋੜ ਹੋਇਆ ਇੰਡੀਆ ਗੱਠਜੋੜ, ਉਸ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਇੰਡੀਆ ਗੱਠਜੋੜ ਬੇਸਿਕਲੀ ਇੱਕ ਕੰਪੀਟੀਸ਼ਨ ਦੇ ਰਹੇ ਬੀਜੇਪੀ ਨੂੰ। ਸੋ ਬੀਜੇਪੀ ਕਰੰਟਲੀ ਬਹੁਤ ਜ਼ਿਆਦਾ ਨਾ ਸਟਰੋਂਗ ਪਾਰਟੀ ਬਣ ਚੁੱਕੀ ਹੈ ਔਰ ਜਦ ਤੱਕ ਇੰਡੀਆ ਅਲਾਇੰਸ ਬਣਨਾ ਨਹੀਂ ਸੀਗਾ, ਬੀਜੇਪੀ ਨੂੰ ਕੰਪੀਟ ਕਰਨਾ ਬਹੁਤ ਮੁਸ਼ਕਿਲ ਹੋ ਗਿਆ, ਕਿਉਂਕਿ ਬੀਜੇਪੀ ਆਲਰੇਡੀ ਬਹੁਤ ਜ਼ਿਆਦਾ ਸਟੇਟਸ ਵਿੱਚ ਆ ਚੁੱਕੀ ਹੈ। ਰਾਜਸਥਾਨ 'ਚ ਤੁਸੀਂ ਦੇਖ ਰਹੇ ਹੋ ਕਿੰਨਾ ਵਧੀਆ ਉਹਨਾਂ ਨੇ ਆਪਣਾ ਇਸਟੈਬਲਿਸ਼ ਕੀਤਾ ਖੁਦ ਨੂੰ, ਜਾਂ ਅਗਰ ਆਪਾਂ ਰਾਜ ਉਹਦੀ ਯੂਪੀ ਦੀ ਗੱਲ ਕਰੀਏ ਤਾਂ B J P government is at the pace right now.
ਹੂੰ
So India alliance ਬਣਨਾ ਇੱਕ ਇੰਪੋਰਟੈਂਟ ਹੋ ਗਿਆ ਸੀ ਕਾਂਗਰਸ ਲਈ ਜਾਂ ਬਾਕੀ ਪਾਰਟੀਜ਼ ਲਈ ਕਿ ਜਦ ਤੱਕ ਅਲਾਇੰਸ ਹੋਣਾ ਨਹੀਂ, ਉਦੋਂ ਤੱਕ ਬੀਜੇਪੀ ਨੂੰ ਉਹ ਕੰਪੀਟ ਕਰਨਾ ਬਹੁਤ ਮੁਸ਼ਕਿਲ ਹੈ।
ਹੂੰ ਤੇ ਇਸ ਦੇ ਨਾਲ ਹੀ ਜਿਹੜਾ ਰਾਹੁਲ ਗਾਂਧੀ ਨੂੰ ਪ੍ਰਧਾਨ ਮੰਤਰੀ ਦੇ ਤੌਰ ਤੇ ਕਿਵੇਂ ਦੇਖਦੇ ਹੋ, ਤੇ ਹੋਰ ਕੌਣ ਫੇਸ ਹੋ ਸਕਦਾ ਨਰਿੰਦਰ ਮੋਦੀ ਦੇ ਸਾਹਮਣੇ?
I think Rahul Gandhi it's the best competitor, ਕਿਉਂਕਿ ਬੀਜੇਪੀ ਬਹੁਤ ਟਾਈਮ ਤੋਂ ਰੂਲ ਕਰਦੀ ਆ ਰਹੀ ਹੈ। ਆਪਾਂ ਦੇਖ ਰਹੇ ਹਾਂ ਇਸ ਟਾਈਮ ਉਹਨਾਂ ਦੀ ਹੈਟਰਿਕ ਹੋ ਜਾਣੀ ਹੈ। ਸੋ ਬਾਰ ਬਾਰ ਬੀਜੇਪੀ ਨੂੰ ਵੀ ਆਪਾਂ ਪ੍ਰੈਫਰੈਂਸ ਦਈਏ, ਉਹ ਵੀ ਇੰਨਾ ਮੈਨੂੰ ਲੱਗਦਾ ਨਹੀਂ ਕਿ ਇੱਕ ਪਾਰਟੀ ਸਾਨੂੰ ਰੂਲ ਕਰੇ। ਆਪਾਂ ਮੋਨਾਰਕੀ 'ਚ ਤਾਂ ਆਪਾਂ ਰਹਿ ਨਹੀਂ ਰਹੇ ਨਾ, it's democracy. ਸੋ ਸਾਨੂੰ ਹਰ ਇੱਕ ਪਾਰਟੀ ਨੂੰ ਮੌਕਾ ਦੇਣਾ ਚਾਹੀਦਾ, ਆਈਡੀਓਲੋਜੀਸ ਦੇਖਣੀਆਂ ਚਾਹੀਦੀਆਂ ਕਿ ਕੌਣ ਕਿੱਦਾਂ ਕੰਮ ਕਰ ਰਿਹਾ, ਬੀਜੇਪੀ ਦੇ ਕੀ ਮੋਟਿਵ ਹੈ ਜਾਂ ਕਾਂਗਰਸ ਦਾ ਕੀ ਮੋਟਿਵ ਹੈ behind the political scenario. So ਇਹ ਸਾਨੂੰ ਦੇਖਣਾ ਚਾਹੀਦਾ, ਇਹ ਬਾਰ ਬਾਰ ਪਤਾ ਲੱਗਦਾ। ਇੱਕੋ ਵਾਰ 'ਚ ਤਾਂ ਇੱਕ ਪਾਰਟੀ ਨੂੰ ਹੀ ਮੌਕਾ ਦੇਵਾਂਗੇ ਤਾਂ ਫਿਰ ਨਹੀਂ ਇੰਨੀ ਸਮਝ ਨਹੀਂ ਆਉਂਦੀ, ਜਾਂ ਲੋਕ ਵੀ ਇੱਕੋ ਆਈਡੀਓਲੋਜੀ ਨਹੀਂ ਫੇਸ ਕਰਦੇ ਆ, ਇੱਕੋ ਹੀ ਫੇਸ ਰਹਿੰਦਾ, ਇੱਕੋ ਹੀ ਪੀ ਐਮ ਰਹਿੰਦਾ ਔਰ ਚੇਂਜ ਹੋਣਾ ਚਾਹੀਦਾ।
ਆਸ਼ਾਵਾਂ ਬਹੁਤ ਹੁੰਦੀਆਂ ਵਾ। ਜਦੋਂ ਦੋ ਹਜ਼ਾਰ ਸਤਾਰਾਂ ਦੇ ਇਲੈਕਸ਼ਨ ਸੀ ਵਿਧਾਨ ਸਭਾ ਦੇ, ਬਹੁਤ ਆਸ਼ਾਵਾਂ ਸੀ। ਉਸ ਤੋਂ ਬਾਅਦ ਦੋ ਹਜ਼ਾਰ ਇੱਕੀ 'ਚ ਇਲੈਕਸ਼ਨ ਹੋਏ, ਬਹੁਤ ਆਸ਼ਾਵਾਂ। ਲੋਕ ਸਭਾ ਇਲੈਕਸ਼ਨਾਂ 'ਚ ਕਿੰਨੀਆਂ ਕੁ ਆਸ਼ਾਵਾਂ ਹੁੰਦੀਆਂ ਵਾ, ਖਾਸ ਕਰ ਯੁਵਾਵਾਂ ਨੂੰ, ਮਹਿਲਾਵਾਂ ਨੂੰ, ਸਟੂਡੈਂਟਸ ਨੂੰ?
ਲਾਈਕ ਹਰ ਪਾਰਟੀ ਆਪਣਾ ਮੈਨੀਫੈਸਟੋ ਦਿੰਦੀ ਹੈ ਕਿ ਆਪਾਂ ਬੱਚਿਆਂ ਲਈ ਆਹ ਕਰਦੇ ਆ ਜਾਂ ਸਟੂਡੈਂਟਸ ਲਈ ਆਹ ਕਰਾਂਗੇ ਜਾਂ ਵੂਮਨ ਲਈ ਸਪੈਸ਼ਲੀ ਉਹਨਾਂ ਨੂੰ ਮੋਟੀਵੇਟ ਕਰਨ ਲਈ ਜਾਂ ਵੂਮਨ ਸੈਕਸ਼ਨ ਨੂੰ ਅਪਲਿਫਟ ਕਰਨ ਲਈ ਅਲੱਗ-ਅਲੱਗ ਸਕੀਮਸ ਕੱਢਦੇ ਆ, ਇੰਪਲੋਇਮੈਂਟ ਦੀਆਂ ਸਕੀਮਸ ਹੁੰਦੀਆਂ ਵੱਖਰੀਆਂ। ਸੋ ਐਵਰੀ ਟਾਈਮ ਜਦੋਂ ਇਲੈਕਸ਼ਨਸ ਆਉਂਦੇ ਆ, ਕਿਤੇ ਨਾ ਕਿਤੇ ਇੱਕ ਜੋਸ਼ ਹੁੰਦਾ ਹੀ ਹੁੰਦਾ। ਸਟੂਡੈਂਟਸ ਨੂੰ ਲੱਗਦਾ ਉਹਨਾਂ ਲਈ ਕੁਛ ਡਿਫਰੈਂਟ ਆਏਗਾ, ਟੀਚਰਸ ਨੂੰ ਲੱਗਦਾ ਜਾਂ ਵਰਕਿੰਗ ਕਲਾਸ ਨੂੰ ਲੱਗਦਾ ਕੁਛ ਡਿਫਰੈਂਟ ਆਏਗਾ। ਸੋ ਜਿਹੜੀ ਹੋਪਸ ਤੁਸੀਂ ਗੱਲ ਕਰ ਰਹੇ ਹੋ, ਉਹ ਬਹੁਤ ਹਾਈ ਲੈਵਲ ਤੱਕ ਹੁੰਦੀਆਂ। ਹਰ ਹਰ ਇੱਕ ਹਰ ਇੱਕ ਸੈਕਟਰ ਡਿਮਾਂਡ ਕਰਦਾ ਗਵਰਨਮੈਂਟ ਸਾਡੇ ਲਈ ਕੁਛ ਨਾ ਕੁਛ ਬੈਨੀਫਿਟ ਕਰਕੇ ਜਾਵੇ। ਸੋ ਹੋਪਸ ਡੈਫੀਨੇਟਲੀ ਬਹੁਤ ਹਾਈ ਲੈਵਲ 'ਤੇ ਹੀ ਹੁੰਦੀਆਂ।
ਕੀ ਲੱਗਦਾ ਕਿ ਅੱਜ ਤੱਕ ਜਿੰਨੇ ਮੈਨੀਫੈਸਟੋ ਜਾਰੀ ਹੋਈ ਹੈ, ਕਿ ਲੱਗਦਾ ਕਿ ਸਭ ਕੁਝ ਗੌਰਮੈਂਟ ਨੇ ਪੂਰਾ ਕੀਤਾ, ਭਾਵੇਂ ਉਹ ਸਟੇਟ ਹੋਏ ਜਾਂ ਫਿਰ ਸੈਂਟਰ ਹੋਏ?
ਜੀ, ਇਹ ਤਾਂ ਬਿਲਕੁਲ ਕਲੀਅਰ ਕੱਟ ਹੈ, ਹੰਡਰਡ ਪਰਸੈਂਟ ਤਾਂ ਕੋਈ ਵੀ ਗਵਰਨਮੈਂਟ ਨਹੀਂ ਕੰਮ ਕਰਦੀ, ਕਿਉਂਕਿ ਕਰਪਸ਼ਨ ਐਟ ਐਵਰੀ ਲੈਵਲ ਆਪਾਂ ਦੇਖਦੇ ਹਾਂ, ਹੈ ਨਾ? ਸਕੂਲ ਲੈਵਲ 'ਤੇ ਦੇਖ ਲਓ ਜਾਂ ਹੈਲਥ ਸੈਕਟਰ 'ਚ ਦੇਖ ਲਓ, ਕਰਪਸ਼ਨ ਤਾਂ ਹਰ ਇੱਕ ਲੈਵਲ 'ਤੇ ਹੀ ਹੈ। ਸੋ ਹੰਡਰਡ ਪਰਸੈਂਟ ਕੰਮ ਕੋਈ ਨਹੀਂ ਹੁੰਦਾ, ਚਾਹੇ ਉਹ ਕੋਈ ਵੀ ਗਵਰਨਮੈਂਟ ਹੋਵੇ। ਚਾਹੇ ਕੋਈ ਗਵਰਨਮੈਂਟ ਨੇ ਚੰਗਾ ਕੰਮ ਵੀ ਕੀਤਾ ਹੋਵੇ, ਉਹਦੇ ਵਿੱਚ ਵੀ ਕੋਈ ਨਾ ਕੋਈ ਮਾਲ ਪ੍ਰੈਕਟਿਸਿਸ ਰਹਿ ਹੀ ਜਾਂਦੇ ਆ, ਵੀ ਲੂਪ ਹੋਲਸ ਤਾਂ ਰਹਿ ਹੀ ਜਾਂਦੇ ਹਰ ਸੈਗਮੈਂਟ 'ਚ। ਸੋ ਇਹ ਕਹਿਣਾ ਕਿ ਹੰਡਰਡ ਪਰਸੈਂਟ ਕੰਮ ਹੋ ਜਾਵੇ, ਜਾਂ ਅਗਰ ਆਪਾਂ ਦੇਖੀਏ ਕਿ ਜਿੱਥੇ ਪੋਪੂਲੇਸ਼ਨ ਇਸ ਕੰਟਰੀ 'ਚ ਇੰਨੀ ਜ਼ਿਆਦਾ ਆ ਅਤੇ ਉੱਥੇ ਅਗਰ ਸੈਵਨਟੀ ਪਰਸੈਂਟ ਵੀ ਕੰਮ ਹੋ ਰਿਹਾ ਨਾ, ਤਾਂ ਉਹਨੂੰ ਹੰਡਰਡ ਹੀ ਕਾਊਂਟ ਕਰਨਾ ਚਾਹੀਦਾ, ਕਿਉਂਕਿ ਗਰਾਊਂਡ ਲੈਵਲ ਤੱਕ ਕੰਮ ਕਰਨਾ ਬਹੁਤ ਡਿਫੀਕਲਟ ਹੋ ਜਾਂਦਾ ਕਿਸੇ ਵੀ ਗਵਰਨਮੈਂਟ ਦੇ ਲਈ, ਔਰ ਇੰਨੀਆਂ ਪੋਲਿਸੀਜ਼ ਨੂੰ ਮਤਲਬ ਸਟ੍ਰੈਟਜੀਕਲੀ ਅਪਣਾਉਣਾ ਇੱਕ ਟਾਸਕ ਹੈ ਬਹੁਤ ਵੱਡਾ, ਕਿਉਂਕਿ ਸਾਡੀ ਜਿਹੜੀ ਜਨਰੇਸ਼ਨ ਹੈ ਜਾਂ ਸਾਡੀ ਪੋਪੂਲੇਸ਼ਨ ਬਹੁਤ ਡਿਵਾਈਡਡ ਹੈ। ਰੂਰਲ ਹੈ, ਅਰਬਨ ਹੈ, ਉਹਦੇ ਵਿੱਚ ਐਜੂਕੇਟਿਡ ਹੈ, ਥੋੜ੍ਹੇ ਇਲਿਟਰੇਟ ਹੈ, ਇਲਿਟਰੇਟ ਲੋਕ ਵੀ ਹੈਗੇ ਆ ਨਾ। ਸੋ ਹਰ ਇੱਕ ਲੈਵਲ ਤੱਕ ਪਹੁੰਚਾਉਣਾ ਇੱਕ ਡਿਫੀਕਲਟ ਟਾਸਕ।
ਇੰਡੀਆ ਗੱਠਜੋੜ ਬਹੁਤ ਵੱਡਾ ਗੱਠਜੋੜ ਹੋਇਆ, ਕਿ ਲੱਗਦਾ ਕਿ ਪੰਜਾਬ ਦੇ ਵਿੱਚ ਕਾਮਯਾਬ ਹੋਏਗਾ? ਕਿਉਂਕਿ ਪੰਜਾਬ 'ਚ ਭਾਵੇਂ ਆਮ ਆਦਮੀ ਪਾਰਟੀ ਹੋਈ ਜਾਂ ਫਿਰ ਕਾਂਗਰਸ, ਉਹ ਇਸ ਗੱਠਜੋੜ ਨੂੰ ਨਕਾਰਦੇ ਨਜ਼ਰ ਆ ਰਹੇ ਆ।
ਸਰ, ਮੈਨੂੰ ਲੱਗਦਾ ਆ ਕਿ ਮਤਲਬ ਫਿਫਟੀ ਫਿਫਟੀ ਹੋ ਸਕਦਾ ਆ, ਪਰ ਮੈਂ ਸ਼ੋਰ ਨਹੀਂ ਕਹਿੰਦੀ ਹੈਗੀ।
ਹੂੰ
ਬਟ ਬਾਕੀ ਸਰ ਦੇਖ ਦੇਖਦੇ ਹਾਂ। ਮੈਂ ਤਾਂ ਇਹ ਚਾਹੁੰਦੀ ਹਾਂ ਕਿ ਪਾਰਟੀ ਕੋਈ ਵੀ ਹੋਵੇ, ਉਹ ਧਰਮ ਅਤੇ ਜਾਤ ਤੋਂ ਅਲੱਗ ਹੋ ਕੇ ਕੰਮ ਕਰੇ ਅਤੇ ਅੱਗੇ ਮਤਲਬ ਜਿਹੜੀਆਂ ਐਜੂਕੇਸ਼ਨ ਸਿਸਟਮ ਆ ਆਪਣਾ।
ਤੁਸੀਂ ਕਿਵੇਂ ਸੋਚਦੇ ਹੋ ਇੰਡੀਆ ਗੱਠਜੋੜ ਨੂੰ?
ਗੱਠਜੋੜ ਸਰ ਕੋਈ ਵੀ ਹੋਵੇ, ਮੈਨੂੰ ਇਹ ਹੈ ਕਿ ਇਲੈਕਸ਼ਨ ਮੈਨੀਫੈਸਟੋ ਜਿਹੜਾ ਵਾ ਉਹਦੇ ਵਿੱਚ ਅਤੇ ਰਿਐਲਿਟੀ ਦੇ ਵਿੱਚ ਜਿਹੜਾ ਫਰਕ ਪਾਇਆ ਜਾਂਦਾ, ਇਹ ਨਹੀਂ ਹੋਣਾ ਚਾਹੀਦਾ। ਕਿ ਜਿਵੇਂ ਲੀਡਰਸ਼ਿਪ ਆ, ਜਿਹੜੇ ਲੀਡਰ ਦੇ ਵਰਡ ਦੀ ਐਟੀਮੋਲੋਜੀ ਵੱਲ ਹੀ ਵੇਖੀਏ ਕਿ ਪੋਜ਼ੀਟਿਵ ਸੈਂਸ ਆ, ਅਤੇ ਸਾਡੇ ਇਹ ਕਹਿਣ ਲੱਗਿਆਂ ਦਿਲ ਦੁਖਦਾ ਕਿ ਜੋ ਸਾਡੇ ਹੁਣ ਆਹ ਪੋਲੀਟਿਕਸ ਕਿਸ ਕਿਸਮ ਦੀ ਚੱਲ ਰਹੀ ਆ ਕਿ ਲੀਡਰਸ਼ਿਪ ਨੂੰ, ਪੋਲੀਟਿਕਸ ਨੂੰ ਇੱਕ ਨੈਗੇਟਿਵ ਸੈਂਸ ਦੇ ਵਿੱਚ ਜਨਸਧਾਰਨ ਵੱਲੋਂ ਲਿਆ ਜਾ ਰਿਹਾ। ਅਤੇ ਇਹਦਾ ਸਭ ਤੋਂ ਵੱਡਾ ਜਿਹੜਾ ਪ੍ਰਭਾਵ ਆ ਉਹ ਦੇਖਣ ਨੂੰ ਮਿਲਦਾ ਪ੍ਰਵਾਸ 'ਤੇ। ਕਿੰਨੇ ਜ਼ਿਆਦਾ ਜਿਹੜੇ ਹੈਗੇ ਸਾਡੇ ਨੌਜਵਾਨ ਆ, ਸਾਡੇ ਜਿਹੜੇ ਵੈਲ ਟ੍ਰੇਨਡ ਜਿਹੜੇ ਹੈਗੇ ਆ, ਸਾਰੀ ਯੂਥ ਜਿਹੜੀ ਆ ਉਹ ਬਾਹਰ ਜਾਈ ਜਾ ਰਹੀ ਆ ਅਤੇ ਉਹਨਾਂ ਨੂੰ ਪ੍ਰਵਾਸ ਕਿਉਂ ਕਰਨਾ ਪੈ ਰਿਹਾ? ਔਖੇ ਹੋ ਕੇ ਕਰਜ਼ੇ ਲੈ ਕੇ, ਜ਼ਮੀਨਾਂ ਵੇਚ ਕੇ ਉਹ ਕਿਉਂ ਜਾ ਰਹੇ ਆ? ਇਸ ਪੱਖੋਂ ਵੀ ਜਿਹੜੇ ਵਾ ਸਾਡੇ ਪੋਲੀਟੀਸ਼ੀਅਨਸ ਨੂੰ ਸੋਚਣਾ ਚਾਹੀਦਾ ਕਿ ਜੇ ਉਹ ਦਮ ਰੱਖਦੇ ਆ, ਉਹ ਕਹਿੰਦੇ ਆ ਕਿ ਅਸੀਂ ਬੈਟਰਮੈਂਟ ਲਈ ਕਰ ਰਹੇ ਹਾਂ, ਤਾਂ ਸਾਡੀ ਯੂਥ ਜਿਹੜੀ ਆ ਪੰਜਾਬ ਨੂੰ ਕਿਨਾਰਾ ਕਰਕੇ ਉਹ ਬਾਹਰ ਜਾਣ ਦੇ ਬਾਰੇ ਕਿਉਂ ਸੋਚ ਰਹੀ ਆ?
ਪ੍ਰਧਾਨ ਮੰਤਰੀ ਦੇ ਸਾਹਮਣੇ ਕਿਸ ਨੂੰ ਅ, ਦੂਸਰਾ ਚਿਹਰਾ ਦੇਖਦੇ ਹੋ, ਰਾਹੁਲ ਗਾਂਧੀ ਜਾਂ ਕੇਜਰੀਵਾਲ?
ਰਾਹੁਲ ਗਾਂਧੀ ਜੀ।
ਕੀ ਲੱਗਦਾ ਕਿ ਇਸ ਵਾਰੀ ਜਿਹੜਾ ਗੱਠਜੋੜ ਦੀ ਲੋੜ ਸੀ, ਅ, ਅਗਰ ਸਾਰੇ ਮਿਲ ਕੇ ਲੜਦੇ ਪਏ ਆ ਤੇ ਗੱਠਜੋੜ ਦੀ ਬਹੁਤ ਲੋੜ ਸੀ, ਕਿਉਂਕਿ ਬੀਜੇਪੀ ਦਾ ਮੁਕਾਬਲਾ ਨਹੀਂ ਹੋ ਸਕਦਾ?
ਗੱਠਜੋੜ ਦੀ ਲੋੜ ਤਾਂ ਓਬਵੀਅਸਲੀ ਹੈ ਸੀ। ਬੀਜੇਪੀ ਦੇ ਨਾਲ ਕੰਪੀਟ ਕਰਨਾ ਅਤੇ ਗੱਠਜੋੜ ਤੋਂ ਬਗੈਰ ਕੋਈ ਕਹਿ ਲਈ ਪਾਰਟੀ ਜਿਹੜੀ ਉਹ ਨਹੀਂ ਟਿਕ ਸਕਦੀ, ਬਿਲਕੁਲ।
ਤੇ ਪੰਜਾਬ 'ਚ ਇਸ ਗੱਠਜੋੜ ਦਾ ਅਸਰ ਨਜ਼ਰ ਆਏਗਾ?
ਫਿਲਹਾਲ ਤਾਂ ਅਜੇ ਨਹੀਂ ਲੱਗ ਰਿਹਾ ਜੀ।
ਕੀ ਅ, ਭਾਜੀ, ਤੁਸੀਂ ਅ, ਕਿਵੇਂ ਦੇਖਦੇ ਹੋ ਕਿ ਇਲੈਕਸ਼ਨਸ ਦੋ ਹਜ਼ਾਰ ਛੱਬੀ ਦੇ ਨਜ਼ਦੀਕ ਹੈ, ਬਹੁਤ ਆਸ਼ਾਵਾਂ ਰਹਿੰਦੀਆਂ ਵਾ ਸਟੂਡੈਂਟਸ ਨੂੰ, ਨੌਜਵਾਨਾਂ ਨੂੰ, ਬੇਰੋ ਬੇਰੁਜ਼ਗਾਰੀ ਖਤਮ ਕਰਨ ਦਾ ਵਾਅਦਾ ਕੀਤਾ ਜਾਂਦਾ, ਲੇਕਿਨ ਕੀ ਲੱਗਦਾ ਕਿ ਅੱਜ ਤੱਕ ਉਹ ਕੰਪਲੀਟ ਹੋ ਪਾਏ ਮਿਸ਼ਨ?
ਸਰ, ਜ਼ਿਆਦਾਤਰ ਆਪਾਂ ਨੂੰ ਦੇਖਣ ਨੂੰ ਮਿਲਦਾ ਕਿ ਰਾਜਨੀਤੀ ਵਿੱਚ ਸਿਰਫ ਚਿਹਰੇ ਹੀ ਬਦਲਦੇ ਨੇ, ਬਾਕੀ ਸਭ ਕੁਝ ਉਹੀ ਰਹਿੰਦਾ ਵਾ। ਜ਼ਿਆਦਾ ਆ ਪੰਜਾਬ ਕੀ ਓਵਰਆਲ ਭਾਰਤ ਦੇ ਵਿੱਚ ਨਾ ਜਿਹੜੀ ਵੀ ਕੋਈ ਨੀਤੀ ਲਾਗੂ ਹੁੰਦੀ ਆ, ਉਹ ਜ- ਜ਼ਰੂਰਤਮੰਦ ਤੱਕ ਨਹੀਂ ਪਹੁੰਚ ਪਾ ਰਹੀ। ਕਿੰਨੇ ਹਜ਼ ਕਿੰਨੇ ਕਰੋੜ ਲੋਕਾਂ ਨੂੰ ਫ੍ਰੀ ਦਿੱਤਾ ਜਾ ਰਿਹਾ। ਇੱਕ ਤਾਂ ਇਹ ਕਲਚਰ ਸਰ ਖਤਮ ਕਰਨ ਦੀ ਜ਼ਰੂਰਤ ਹੈ, ਕਿਉਂਕਿ ਜਿੰਨੀ ਦੇਰ ਤੱਕ, ਕਿਉਂਕਿ ਇਹ ਨਾਜਾਇਜ਼ ਲੋਕਾਂ ਤੱਕ ਪਹੁੰਚ ਰਿਹਾ, ਜਿਨ੍ਹਾਂ ਨੂੰ ਜ਼ਰੂਰਤ ਹੈ, ਜ਼ਰੂਰਤਮੰਦ, ਉਹਨਾਂ ਤੱਕ ਇਹ ਚੀਜ਼ ਨਹੀਂ ਪਹੁੰਚ ਰਹੀ। ਅਤੇ ਹੁਣ ਵੀ ਇਲੈਕਸ਼ਨਜ਼ ਆ ਰਹੇ ਨੇ, ਇਹਨਾਂ ਵਿੱਚ ਵੀ ਫ੍ਰੀ ਨੂੰ ਫ੍ਰੀ ਵੰਡ, ਫ੍ਰੀ ਚੀਜ਼ਾਂ ਵੰਡ ਕੇ ਜਾਂ ਜੋ ਵੀ ਆ, ਇ ਇਸੇ ਰੇਵ ਜਿਹਨੂੰ ਆਪਾਂ ਰੇਵੜੀ ਕਲਚਰ ਕਹਿ ਦਿੰਦੇ ਹਾਂ, ਉਸੇ ਚੀਜ਼ਾਂ ਦੇ ਸਹਾਰੇ ਹੀ ਵੋਟਾਂ ਲੈਣ ਦੀ ਉਹਨਾਂ ਨੇ ਵੋਟਾਂ ਲੈਣਾ ਚਾਹੁੰਦੇ ਨੇ ਉਹ। ਬਾਕੀ ਸਰ ਕੋਈ ਵੀ ਇਹ ਜਿਹੜੀ ਬੀ ਜੇ ਪੀ ਸਰਕਾਰ ਹੈ ਜਾਂ ਹੋਰ ਵੀ, ਮੈਂ ਕਹੂੰਗਾ ਧਰਮ ਦਾ ਸਹਾਰਾ ਲਿਆ ਜਾ ਰਿਹਾ, ਧਰਮ ਦੀ ਆੜ ਲਈ ਜਾ ਰਹੀ ਹੈ, ਅਤੇ ਜੋ ਕਿ ਠੀਕ ਨਹੀਂ। ਐਜੂਕੇਸ਼ਨ ਜਾਂ ਜਿਹੜੇ ਹੋਰ ਮੁੱਦੇ ਨੇ ਉਹਨਾਂ ਨੂੰ ਅੱਗੇ ਨਹੀਂ ਲਿਆਇਆ ਜਾ ਰਿਹਾ। ਅਤੇ ਇਹ ਪੰਜਾਬ ਵਿੱਚ ਵੀ ਹੁਣ ਸਰਕਾਰ ਦੀ ਬਦਲੀ ਹੋਈ ਹੈ, ਬਟ ਚਲੋ ਅਜੇ ਕਹਿ ਲਈਏ ਕਿ ਅਜੇ ਉਹ ਉਹ ਚੀਜ਼ਾਂ ਸਾਨੂੰ ਨਜ਼ਰ ਨਹੀਂ ਆ ਰਹੀਆਂ ਜਿਨ੍ਹਾਂ ਦੇ ਨਾਲ ਇੱਕ ਬਦਲਾਵ ਦੀ ਆਪਾਂ ਗੱਲ ਕਰ ਸਕੀਏ। ਅਤੇ ਬਾਕੀ ਅਜੇ ਤਾਂ ਇਹੀ ਕੁਝ ਚੱਲਦਾ ਪਿਆ ਸਰ, ਅਜੇ ਕੋਈ ਨਵੀਂ ਚੀਜ਼ ਨਹੀਂ ਆ ਪਾਈ ਅਜੇ।
ਪੰਜਾਬ ਸਰਕਾਰ ਦੇ ਕੰਮ ਨੂੰ ਕਿਵੇਂ ਦੇਖਦੇ ਹੋ? ਕੀ ਲੱਗਦਾ ਕਿ ਉਹ ਸਰਕਾਰ ਦਾ ਕੰਮ ਜਿਹੜਾ ਕੀਤਾ ਵਾ ਜਾਂ ਨਹੀਂ ਕੀਤਾ ਹੈ, ਉਹ ਇਲੈਕਸ਼ਨ ਦੇ ਵਿੱਚ ਅ, ਉਸ ਦਾ ਲੋਕ ਉਸ ਨੂੰ ਆਧਾਰ 'ਤੇ ਲੈ ਕੇ ਵੋਟ ਕਰਨਗੇ?
ਸਰ ਦੇਖੋ, ਕਾਫੀ ਕੁਛ ਚੇਂਜਿਸ ਆਏ ਨੇ ਐਜੂਕੇਸ਼ਨ ਸਿਸਟਮ ਵਿੱਚ। ਮੈਂ ਫਿਜ਼ੀਕਲ ਐਜੂਕੇਸ਼ਨ ਦੀ ਸਟੂਡੈਂਟ ਹਾਂ। ਸਾਡੀ ਗੇਮਸ ਦੇ ਵਿੱਚ ਵੀ ਕਾਫੀ ਸਾਰੇ ਚੇਂਜਿਸ ਆਏ ਨੇ, ਲਾਈਕ ਬਹੁਤ ਸਾਰੀਆਂ ਇਵੇਂ ਦੀਆਂ ਚੀਜ਼ਾਂ ਨੇ ਜਿਹੜੀਆਂ ਨਿਊ ਅਡੋਪਟ ਹੋਈਆਂ ਨੇ, ਮਤਲਬ ਜੋ ਪਹਿਲਾਂ ਟਾਈਮ 'ਚ ਨਹੀਂ ਸੀ, ਉਹ ਅੱਜ ਦੇ ਟਾਈਮ 'ਚ ਆਈਆਂ ਨੇ। ਸੋ ਪੰਜਾਬ ਸਰਕਾਰ ਨੇ ਕਾਫੀ ਕੁਝ ਐਜੂਕੇਸ਼ਨ ਦੇ ਦਾਇਰੇ ਵਿੱਚ ਵੀ ਕੁਛ ਚੇਂਜਿਸ ਕੀਤੇ ਨੇ, ਬਹੁਤ ਸਾਰੇ ਜੋਬਸ ਵਗੈਰਾ ਨਿਕਲਦੀਆਂ ਪਈਆਂ ਨੇ। ਬਟ ਮਤਲਬ ਕਿ ਇਹ ਛੋਟੇ ਟਾਈਮ ਇੰਟਰਵਲ ਵਿੱਚ ਇੰਨੇ ਚੇਂਜਿਸ ਆਏ ਨੇ, ਸੋ I guess ਹਾਂ, ਬਹੁਤ ਚੇਂਜ ਆਏ ਨੇ। ਬਟ ਹਾਲੇ ਟਾਈਮ ਦੇਣਾ ਪਏਗਾ ਸਰਕਾਰ ਨੂੰ ਵੀ ਔਰ ਸੁਸਾਇਟੀ ਨੂੰ ਵੀ ਕਿ ਅਸੀਂ ਵੀ ਸਰਕਾਰ ਦਾ ਸਾਥ ਦੇਈਏ, ਐਜੂਕੇਸ਼ਨ ਨੂੰ ਇੱਕ ਖਾਸ ਮੁੱਦਾ ਬਣਾਈਏ ਕਿ ਅਗਰ ਸਾਰਾ ਸੁਸਾਇਟੀ ਐਜੂਕੇਟਿਡ ਹੋਏਗੀ ਤਾਂ ਓਬਵੀਅਸ ਜਿਹੀ ਗੱਲ ਆ ਕਿ ਅਸੀਂ ਆਪਣੇ ਹੱਕਾਂ ਲਈ, ਆਪਣੇ ਰਾਈਟਸ ਲਈ ਲੜਾਂਗੇ।
ਔਰ I think ਬਹੁਤ ਹੱਦ ਤੱਕ ਜਿਹੜੇ ਅੱਜ ਦਾ ਯੂਥ ਹੈ, ਉਹ ਇਹ ਚੀਜ਼ਾਂ ਕਰ ਵੀ ਰਿਹਾ ਹੈ ਅਤੇ ਪੰਜਾਬ ਸਰਕਾਰ ਨੇ ਬਹੁਤ ਸਾਰੇ ਚੇਂਜਿਸ ਕੀਤੇ ਨੇ। ਉਹਨਾਂ ਵਿੱਚੋਂ ਮ ਕਾਫੀ ਮਤਲਬ ਐਜੂਕੇਸ਼ਨ ਸਿਸਟਮ ਵਿੱਚ ਔਰ ਬਾਕੀ ਜਿਹੜੇ ਸਿਸਟਮ ਨੇ, ਉਹਨਾਂ ਵਿੱਚ ਬਹੁਤ ਜ਼ਿਆਦਾ ਉਹਨਾਂ ਨੇ ਚੇਂਜਿਸ ਲਿਆਂਦੇ ਨੇ, ਜੋ ਕਿ ਪਹਿਲਾਂ ਦੇ ਟਾਈਮ ਵਿੱਚ ਨਹੀਂ ਸੀ। ਬਹੁਤ ਸਾਰੀਆਂ ਗ੍ਰਾਂਟਸ ਆਈਆਂ ਨੇ, ਸਕੋਲਰਸ਼ਿਪਸ ਆਏ ਨੇ, ਸਟੱਡੀ ਦੇ ਮਾਮਲੇ 'ਚ ਬਹੁਤ ਸਾਰੇ ਚੇਂਜਿਸ ਆਏ ਨੇ। ਸੋ I guess ਬਹੁਤ ਚੇਂਜ ਹੋਇਆ।
ਇਹ ਉਹ ਸਟੂਡੈਂਟ ਹੈ ਜਿਹੜੇ ਦੇਸ਼ ਦਾ ਭਵਿੱਖ ਹੈ ਤੇ ਕਾਫੀ ਆਸ਼ਾਵਾਂ, ਭਾਵੇਂ ਲੋਕ ਸਭਾ ਇਲੈਕਸ਼ਨ ਹੋਣ ਜਾਂ ਫਿਰ ਵਿਧਾਨ ਸਭਾ ਇਲੈਕਸ਼ਨ ਹੋਣ, ਆਸ਼ਾਵਾਂ ਸਭ ਤੋਂ ਜ਼ਿਆਦਾ ਅੱਜ ਦੇ ਯੁਵਾਵਾਂ ਨੂੰ ਹੁੰਦੀਆਂ। ਸੋ ਉਹਨਾਂ ਨੂੰ ਇਹ ਵੀ ਹੁੰਦਾ ਕਿ ਜੋ ਸਰਕਾਰਾਂ ਵਾਅਦੇ ਕਰਦੀਆਂ, ਮੈਨੀਫੈਸਟੋ ਤਿਆਰ ਕਰਦੀਆਂ ਵਾ, ਉਹ ਮੈਨੀਫੈਸਟੋ ਚੁਣਾਵਾਂ ਤੋਂ ਬਾਅਦ ਕੁਛ ਹੱਦ ਤੱਕ ਪੂਰੇ ਨਹੀਂ ਹੋ ਪਾਉਂਦੇ, ਲੇਕਿਨ ਇਸ ਵਾਰੀ ਉਹਨਾਂ ਨੂੰ ਆਸ਼ਾ ਜ਼ਰੂਰ ਹੈ ਕਿ ਜਿਹੜੀ ਵੀ ਸੈਂਟਰ ਦੇ ਸਰਕਾਰ ਆਏਗੀ, ਕੇਂਦਰ ਦੇ ਵਿੱਚ ਜਿਹੜੀ ਵੀ ਸਰਕਾਰ ਆਏਗੀ, ਉਹ ਜਿਹੜਾ ਵੀ ਮੈਨੀਫੈਸਟੋ ਲੈ ਕੇ ਆਏਗੀ, ਉਹ ਸਟੂਡੈਂਟਾਂ ਦੇ ਹੱਕ 'ਚ ਹੋਏਗਾ, ਉਹ ਯੁਵਾਵਾਂ ਦੇ ਹੱਕ 'ਚ ਹੋਏਗਾ ਤੇ ਉਹ ਜ਼ਰੂਰ ਪੂਰਾ ਹੋਏਗਾ। ਇਹ ਜ਼ਰੂਰ ਆਸ਼ਾ ਸਟੂਡੈਂਟ ਕਰ ਰਹੇ ਨੇ। ਅਮਿਤ ਸ਼ਰਮਾ, Punjab Tak, ਅੰਮ੍ਰਿਤਸਰ।